ਸੋ ਇਸ ਵਕਤ ਅਸੀਂ Jaswinder Bhalla ਸਰ ਦੇ ਘਰ ਦੇ ਬਾਹਰ ਖੜ੍ਹੇ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਤਵੰਤ ਕੌਰ ਜੀ, ਉਹਨਾਂ ਦੇ ਮਾਤਾ ਜੀ ਨੇ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ ਹੈ। Jaswinder Bhalla ਦੀ ਮੌਤ ਹੁੰਦੀ ਹੈ 22 ਅਗਸਤ 2025 ਨੂੰ, ਹਜੇ 5-6 ਮਹੀਨੇ ਵੀ ਕੰਪਲੀਟ ਨਹੀਂ ਹੁੰਦੇ। ਉਹਨਾਂ ਦੇ ਗਮ ਦੇ ਵਿੱਚ ਉਹਨਾਂ ਦੇ ਮਾਤਾ ਜੀ ਅੱਜ ਜੋ ਹੈ ਸਦੀਵੀ ਵਿਛੋੜਾ ਦੇ ਗਏ ਨੇ। ਤੁਹਾਨੂੰ ਦੱਸ ਦਿੰਦੇ ਕਿ Jaswinder Bhalla ਅਕਸਰ ਜਦੋਂ ਵੀ ਘਰ ਤੋਂ ਬਾਹਰ ਨਿਕਲਦੇ ਸੀਗੇ ਜਾਂ ਫਿਰ ਆਪਣੇ ਸ਼ੂਟਸ ਵਗੈਰਾ ਤੋਂ ਵਾਪਸ ਆਉਂਦੇ ਸੀ, ਸਭ ਤੋਂ ਪਹਿਲਾਂ ਆਪਣੇ ਮਾਂ ਦੇ ਗਲੇ ਲੱਗਦੇ ਸੀ। ਤੁਹਾਨੂੰ ਦੱਸ ਦਿੰਦੇ ਕਿ ਉਹਨਾਂ ਦੇ ਗਮ ਦੇ ਵਿੱਚ ਉਹਨਾਂ ਦੇ ਮਾਤਾ ਜੀ ਦੋਨੇ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੇ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਆਖਰੀ ਸਾਹ ਲਏ ਨੇ। ਤੇ ਉਹਨਾਂ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਕਿ ਉਹਨਾਂ ਦੇ ਘਰ ਦੇ ਬਾਹਰ ਅਸੀਂ ਖੜ੍ਹੇ ਹੈਗੇ ਹਾਂ ਔਰ ਲੋਕ ਇੱਥੇ ਪਹੁੰਚ ਰਹੇ ਨੇ, ਕਿਉਂਕਿ Jaswinder Bhalla ਜੀ ਦੀ ਮੌਤ ਜਿਹੜੀ ਹੈ ਉਹ ਵੀ ਇੱਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਸੀਗਾ, ਬਹੁਤ ਵੱਡਾ ਝਟਕਾ ਸੀਗਾ ਸਭ ਦੇ ਲਈ। ਉਸ ਤੋਂ ਬਾਅਦ ਹੁਣ ਉਹਨਾਂ ਦੇ ਮਾਤਾ ਜੀ ਦਾ ਚਲੇ ਜਾਣਾ, ਇਹ ਵੀ ਕਿਤੇ ਨਾ ਕਿਤੇ ਸਭ ਨੂੰ ਡਿਸਟਰਬ ਕਰ ਰਹੀ ਹੈ ਚੀਜ਼ ਕਿ ਆਖਿਰ ਘਰ ਦੇ ਪਰਿਵਾਰਿਕ ਮੈਂਬਰਾਂ ਨੂੰ ਨਜ਼ਰ ਲੱਗ ਗਈ ਹੈ, ਹੋ ਕੀ ਰਿਹਾ ਹੈ। ਬੇਸਿਕਲੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਮਾਤਾ ਜੀ 87 ਸਾਲ ਦੇ ਸਨ ਔਰ 10-15 ਦਿਨਾਂ ਤੋਂ ਉਹ ਬਿਮਾਰ ਚੱਲ ਰਹੇ ਸਨ ਤੇ ਉਹਨਾਂ ਦਾ ਜਿਹੜਾ ਕ੍ਰੀਮੇਸ਼ਨ ਹੈ ਅੱਜ ਹੀ ਹੋਏਗਾ ਇੱਥੇ ਮੋਹਾਲੀ ਦੇ ਵਿੱਚ। ਤੇ ਹੁਣ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਉਹਨਾਂ ਦੇ ਚਾਹਣ ਵਾਲੇ, ਉਹਨਾਂ ਨੂੰ ਪਿਆਰ ਕਰਨ ਵਾਲੇ ਜੋ ਨੇ ਪਹੁੰਚ ਰਹੇ ਨੇ ਉਹਨਾਂ ਦਾ ਅਫਸੋਸ ਕਰਨ ਦੇ ਲਈ। ਆਖਿਰ ਉਹਨਾਂ ਦੇ ਮਾਤਾ ਜੀ ਦਾ ਸਡਨਲੀ ਚਲੇ ਜਾਣਾ ਕਿਸੇ ਨੂੰ ਵੀ ਹਜ਼ਮ ਨਹੀਂ ਹੋ ਰਿਹਾ। ਘਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਮੋਹਾਲੀ ਘਰ ਤੋਂ। ਤੇ Jaswinder Bhalla ਦੇ ਜਾਣ ਦਾ ਗਮ ਉਹਨਾਂ ਦੇ ਮਾਤਾ ਜੀ ਤੋਂ ਸਹਾਰ ਨਾ ਹੋਇਆ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ। ਕ੍ਰੀਮੇਸ਼ਨ ਗਰਾਊਂਡ ਦੇ ਵਿੱਚ ਥੋੜ੍ਹੇ ਹੀ ਸਮੇਂ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਨੂੰ ਲਿਜਾਇਆ ਜਾਏਗਾ। ਉਹਨਾਂ ਦਾ ਸੰਸਕਾਰ ਜੋ ਹੈ ਅੱਜ ਹੀ ਹੋਵੇਗਾ। ਫਿਊਨਰਲ ਵੈਨ ਜਿਹੜੀ ਹੈ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਉਹ ਵੀ ਆ ਗਈ ਹੈ ਤਾਂ ਕਿ ਉਹਨਾਂ ਨੂੰ ਕ੍ਰੀਮੇਸ਼ਨ ਗਰਾਊਂਡ ਤੱਕ ਪਹੁੰਚਾਇਆ ਜਾਏ। ਔਰ ਲੋਕ ਜੋ ਨੇ ਇੱਥੇ ਪਹੁੰਚ ਰਹੇ ਨੇ, ਕਾਫੀ ਸ਼ਿਰਕਤ ਕਰ ਰਹੇ ਨੇ, ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਪਹੁੰਚ ਰਹੇ ਨੇ। ਪਹਿਲਾਂ ਇਹ ਸੀਗਾ ਕਿ ਉਹਨਾਂ ਦੀ ਜਿਹੜੀ ਕ੍ਰੀਮੇਸ਼ਨ ਹੈ ਉਹ ਕੱਲ੍ਹ ਹੋਏਗੀ, ਲੇਕਿਨ ਫਿਊਨਰਲ ਵੈਨ ਜਿਹੜੀ ਇੱਥੇ ਪਹੁੰਚ ਚੁੱਕੀ ਹੈ ਔਰ ਉਹਨਾਂ ਦਾ ਹੁਣ ਕ੍ਰੀਮੇਸ਼ਨ ਅੱਜ ਹੀ ਹੋਵੇਗਾ। ਸੋ ਤਸਵੀਰਾਂ Jaswinder Bhalla ਜੀ ਦੇ ਘਰ ਦੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਕਦਮ ਪਰਿਵਾਰ ਦੇ ਵਿੱਚੋਂ ਪਹਿਲਾਂ Jaswinder Bhalla ਦਾ ਜਾਣਾ ਤੇ ਉਸ ਤੋਂ ਬਾਅਦ ਉਹਨਾਂ ਦੇ ਮਾਤਾ ਜੀ ਦਾ ਜਾਣਾ ਬਹੁਤ ਹੈਰਾਨੀ ਵਾਲੀ ਗੱਲ ਹੈ ਔਰ ਬਹੁਤ ਵੱਡਾ ਝਟਕਾ ਹੈ ਇਹਨਾਂ ਦੇ ਪਰਿਵਾਰ ਨੂੰ, ਜੋ ਕਿ ਸਹਾਰ ਨਹੀਂ ਹੋ ਰਿਹਾ। ਔਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ Jaswinder Bhalla ਦੇ ਘਰ ਦੀਆਂ, ਘਰ ਦੇ ਬਾਹਰ ਜੋ ਹੈ ਲੋਕ ਪਹੁੰਚ ਰਹੇ ਨੇ। ਸੋ ਇਸ ਵਕਤ ਅਸੀਂ Jaswinder Bhalla ਸਰ ਦੇ ਘਰ ਦੇ ਬਾਹਰ ਖੜ੍ਹੇ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਤਵੰਤ ਕੌਰ ਜੀ, ਉਹਨਾਂ ਦੇ ਮਾਤਾ ਜੀ ਨੇ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ ਹੈ। Jaswinder Bhalla ਦੀ ਮੌਤ ਹੁੰਦੀ ਹੈ 22 ਅਗਸਤ 2025 ਨੂੰ, ਹਜੇ 5-6 ਮਹੀਨੇ ਵੀ ਕੰਪਲੀਟ ਨਹੀਂ ਹੁੰਦੇ। ਉਹਨਾਂ ਦੇ ਗਮ ਦੇ ਵਿੱਚ ਉਹਨਾਂ ਦੇ ਮਾਤਾ ਜੀ ਅੱਜ ਜੋ ਹੈ ਸਦੀਵੀ ਵਿਛੋੜਾ ਦੇ ਗਏ ਨੇ। ਤੁਹਾਨੂੰ ਦੱਸ ਦਿੰਦੇ ਕਿ Jaswinder Bhalla ਅਕਸਰ ਜਦੋਂ ਵੀ ਘਰ ਤੋਂ ਬਾਹਰ ਨਿਕਲਦੇ ਸੀਗੇ ਜਾਂ ਫਿਰ ਆਪਣੇ ਸ਼ੂਟਸ ਵਗੈਰਾ ਤੋਂ ਵਾਪਸ ਆਉਂਦੇ ਸੀ, ਸਭ ਤੋਂ ਪਹਿਲਾਂ ਆਪਣੇ ਮਾਂ ਦੇ ਗਲੇ ਲੱਗਦੇ ਸੀ। ਤੁਹਾਨੂੰ ਦੱਸ ਦਿੰਦੇ ਕਿ ਉਹਨਾਂ ਦੇ ਗਮ ਦੇ ਵਿੱਚ ਉਹਨਾਂ ਦੇ ਮਾਤਾ ਜੀ ਦੋਨੇ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੇ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਆਖਰੀ ਸਾਹ ਲਏ ਨੇ। ਤੇ ਉਹਨਾਂ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਕਿ ਉਹਨਾਂ ਦੇ ਘਰ ਦੇ ਬਾਹਰ ਅਸੀਂ ਖੜ੍ਹੇ ਹੈਗੇ ਹਾਂ ਔਰ ਲੋਕ ਇੱਥੇ ਪਹੁੰਚ ਰਹੇ ਨੇ, ਕਿਉਂਕਿ Jaswinder Bhalla ਜੀ ਦੀ ਮੌਤ ਜਿਹੜੀ ਹੈ ਉਹ ਵੀ ਇੱਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਸੀਗਾ, ਬਹੁਤ ਵੱਡਾ ਝਟਕਾ ਸੀਗਾ ਸਭ ਦੇ ਲਈ। ਉਸ ਤੋਂ ਬਾਅਦ ਹੁਣ ਉਹਨਾਂ ਦੇ ਮਾਤਾ ਜੀ ਦਾ ਚਲੇ ਜਾਣਾ, ਇਹ ਵੀ ਕਿਤੇ ਨਾ ਕਿਤੇ ਸਭ ਨੂੰ ਡਿਸਟਰਬ ਕਰ ਰਹੀ ਹੈ ਚੀਜ਼ ਕਿ ਆਖਿਰ ਘਰ ਦੇ ਪਰਿਵਾਰਿਕ ਮੈਂਬਰਾਂ ਨੂੰ ਨਜ਼ਰ ਲੱਗ ਗਈ ਹੈ, ਹੋ ਕੀ ਰਿਹਾ ਹੈ। ਬੇਸਿਕਲੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਮਾਤਾ ਜੀ 87 ਸਾਲ ਦੇ ਸਨ ਔਰ 10-15 ਦਿਨਾਂ ਤੋਂ ਉਹ ਬਿਮਾਰ ਚੱਲ ਰਹੇ ਸਨ ਤੇ ਉਹਨਾਂ ਦਾ ਜਿਹੜਾ ਕ੍ਰੀਮੇਸ਼ਨ ਹੈ ਅੱਜ ਹੀ ਹੋਏਗਾ ਇੱਥੇ ਮੋਹਾਲੀ ਦੇ ਵਿੱਚ। ਤੇ ਹੁਣ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਉਹਨਾਂ ਦੇ ਚਾਹਣ ਵਾਲੇ, ਉਹਨਾਂ ਨੂੰ ਪਿਆਰ ਕਰਨ ਵਾਲੇ ਜੋ ਨੇ ਪਹੁੰਚ ਰਹੇ ਨੇ ਉਹਨਾਂ ਦਾ ਅਫਸੋਸ ਕਰਨ ਦੇ ਲਈ। ਆਖਿਰ ਉਹਨਾਂ ਦੇ ਮਾਤਾ ਜੀ ਦਾ ਸਡਨਲੀ ਚਲੇ ਜਾਣਾ ਕਿਸੇ ਨੂੰ ਵੀ ਹਜ਼ਮ ਨਹੀਂ ਹੋ ਰਿਹਾ। ਘਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਮੋਹਾਲੀ ਘਰ ਤੋਂ। ਤੇ Jaswinder Bhalla ਦੇ ਜਾਣ ਦਾ ਗਮ ਉਹਨਾਂ ਦੇ ਮਾਤਾ ਜੀ ਤੋਂ ਸਹਾਰ ਨਾ ਹੋਇਆ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ। ਕ੍ਰੀਮੇਸ਼ਨ ਗਰਾਊਂਡ ਦੇ ਵਿੱਚ ਥੋੜ੍ਹੇ ਹੀ ਸਮੇਂ ਦੇ ਵਿੱਚ ਉਹਨਾਂ ਦੀ ਡੈੱਡ ਬਾਡੀ ਨੂੰ ਲਿਜਾਇਆ ਜਾਏਗਾ। ਉਹਨਾਂ ਦਾ ਸੰਸਕਾਰ ਜੋ ਹੈ ਅੱਜ ਹੀ ਹੋਵੇਗਾ। ਫਿਊਨਰਲ ਵੈਨ ਜਿਹੜੀ ਹੈ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਉਹ ਵੀ ਆ ਗਈ ਹੈ ਤਾਂ ਕਿ ਉਹਨਾਂ ਨੂੰ ਕ੍ਰੀਮੇਸ਼ਨ ਗਰਾਊਂਡ ਤੱਕ ਪਹੁੰਚਾਇਆ ਜਾਏ। ਔਰ ਲੋਕ ਜੋ ਨੇ ਇੱਥੇ ਪਹੁੰਚ ਰਹੇ ਨੇ, ਕਾਫੀ ਸ਼ਿਰਕਤ ਕਰ ਰਹੇ ਨੇ, ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਪਹੁੰਚ ਰਹੇ ਨੇ। ਪਹਿਲਾਂ ਇਹ ਸੀਗਾ ਕਿ ਉਹਨਾਂ ਦੀ ਜਿਹੜੀ ਕ੍ਰੀਮੇਸ਼ਨ ਹੈ ਉਹ ਕੱਲ੍ਹ ਹੋਏਗੀ, ਲੇਕਿਨ ਫਿਊਨਰਲ ਵੈਨ ਜਿਹੜੀ ਇੱਥੇ ਪਹੁੰਚ ਚੁੱਕੀ ਹੈ ਔਰ ਉਹਨਾਂ ਦਾ ਹੁਣ ਕ੍ਰੀਮੇਸ਼ਨ ਅੱਜ ਹੀ ਹੋਵੇਗਾ। ਸੋ ਤਸਵੀਰਾਂ Jaswinder Bhalla ਜੀ ਦੇ ਘਰ ਦੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਕਦਮ ਪਰਿਵਾਰ ਦੇ ਵਿੱਚੋਂ ਪਹਿਲਾਂ Jaswinder Bhalla ਦਾ ਜਾਣਾ ਤੇ ਉਸ ਤੋਂ ਬਾਅਦ ਉਹਨਾਂ ਦੇ ਮਾਤਾ ਜੀ ਦਾ ਜਾਣਾ ਬਹੁਤ ਹੈਰਾਨੀ ਵਾਲੀ ਗੱਲ ਹੈ ਔਰ ਬਹੁਤ ਵੱਡਾ ਝਟਕਾ ਹੈ ਇਹਨਾਂ ਦੇ ਪਰਿਵਾਰ ਨੂੰ, ਜੋ ਕਿ ਸਹਾਰ ਨਹੀਂ ਹੋ ਰਿਹਾ। ਔਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ Jaswinder Bhalla ਦੇ ਘਰ ਦੀਆਂ। ਘਰ ਦੇ ਬਾਹਰ ਜੋ ਹੈ ਲੋਕ ਪਹੁੰਚ ਰਹੇ ਨੇ।